ਦੋਸਤੋ, ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣੀਆਂ ਇੱਕ ਮਾਂ ਤੇ ਇੱਕ ਬੱਚੇ ਦੀਆਂ ਕਿ ਮਾਂ ਆਪਣੇ ਬੱਚੇ ਦੇ ਲਈ ਕੀ ਕੁਝ ਨਿਛਾਵਰ ਕਰ ਦਿੰਦੀ ਹੈ, ਪਰ ਆਪਣੇ ਬੱਚੇ ਤੋਂ ਕਦੇ ਵੀ ਜੁਦਾ ਨਹੀਂ ਹੁੰਦੀ। ਇਸੇ ਤਸਵੀਰ ਨੂੰ ਤੁਸੀਂ ਨਾਲ ਜਿਹੜੀ ਵੀਡੀਓ ਚੱਲ ਰਹੀ ਹੈ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਬ- ਛੋਟੀ ਜਿਹੀ ਬੱਚੀ ਹੈ ਤੇ ਉਸ ਬਾਂਦਰ ਤੋਂ ਉਸਦੇ ਬੱਚੇ ਨੂੰ ਜੁਦਾ ਕਰ ਰਹੀ ਹੈ ਬਾਰ-ਬਾਰ, ਚਾਹੇ ਮਜ਼ਾਕ ਦੇ ਵਿੱਚ ਉਸ ਨੂੰ ਖਿੱਚ ਰਹੀ ਹੈ, ਪਰ ਇੱਕ ਮਾਂ ਆਪਣੇ ਬੱਚੇ ਤੋਂ ਜੁਦਾ ਨਹੀਂ ਹੋਣਾ ਚਾਹੁੰਦੀ। ਇਹ ਤਸਵੀਰ ਬਿਆਨ ਕਰਦੀ ਹੈ ਮਾਂ ਬੇਟੇ ਦੇ ਰਿਸ਼ਤੇ ਨੂੰ। ਮਾਂ ਪੁੱਤ ਧੀ ਜਿਹੜੇ ਇਹ ਰਿਸ਼ਤਾ ਹੈਗਾ, ਉਹ ਇਸੇ ਕਰਕੇ ਕਿਹਾ ਜਾਂਦਾ ਹੈ ਕਿ ਮਾਂ ਆਪਣੇ ਪੁੱਤ ਤੋਂ ਜਾਂ ਧੀ ਤੋਂ ਜੁਦਾ ਨਹੀਂ ਹੁੰਦੀ, ਪਰ ਜਦੋਂ ਵੱਡੇ ਹੋ ਜਾਂਦੇ ਨੇ ਪੁੱਤ ਜਾਂ ਧੀ ਤਾਂ ਉਹ ਮਾਂ ਪਿਓ ਨੂੰ ਠੁਕਰਾ ਦਿੰਦੇ ਨੇ ਜਾਂ ਉਹਨਾਂ ਨੂੰ ਛੱਡ ਦਿੰਦੇ ਨੇ। ਤਾਂ ਇੱਕ ਸੇ- ਅ, ਜਿਹੜੀ ਹੈ ਸਮਝ ਲੈਣੀ ਚਾਹੀਦੀ ਹੈ ਇਸ ਵੀਡੀਓ ਤੋਂ ਕਿ ਇੱਕ ਮਾਂ ਦਾ ਜਿਹੜਾ ਦਿਲ ਹੈ ਉਹ ਕਿੰਨਾ ਸੌਫਟ ਹੁੰਦਾ ਹੈ, ਕਿੰਨਾ ਜ਼ਿਆਦਾ ਆਪਣੇ ਬੱਚੇ ਦੇ ਲਈ ਕੇਅਰਿੰਗ ਹੁੰਦਾ ਹੈ, ਕਿੰਨੀ ਜਿਹੜੀ ਆਪਣੇ ਬੱਚੇ ਦੀ ਫਿਕਰ ਹੁੰਦੀ ਹੈ ਇੱਕ ਮਾਂ ਨੂੰ। ਉਹ ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ, ਛੋਟੀ ਜਿਹੀ ਬੱਚੀ ਹੈ, ਉਸ ਅ, ਬੱਚੇ ਨੂੰ ਜਿਹੜਾ ਬਾਂਦਰ ਦੇ ਬੱਚੇ ਨੂੰ ਬਾਰ-ਬਾਰ ਜਿਹੜਾ ਆਪਣੇ ਹੱਥ ਦੇ ਨਾਲ ਖਿੱਚਦੀ ਹੈ, ਆਪਣੇ ਨਾਲ ਜਿਹੜੀ ਲਿਜਾਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਸ ਦੀ ਮਾਂ ਆਪਣੇ ਬੱਚੇ ਦੇ ਲਈ ਉਸਦੇ ਪਿੱਛੇ ਪਿੱਛੇ ਦੌੜ ਰਹੀ ਹੈ ਤੇ ਪਿੱਛੇ ਪਿੱਛੇ ਜਾ ਕੇ ਫੇਰ ਉਸ ਬੱਚੇ ਨੂੰ ਖਿੱਚ ਲੈਂਦੀ ਹੈ, ਆਪਣੇ ਕਲੇਜੇ ਦੇ ਨਾਲ ਲਾਉਂਦੀ ਹੈ, ਫੇਰ ਕਿਤੇ ਜਾ ਕੇ ਉਸ ਨੂੰ ਜਿਹੜੀ ਹੈ ਅ, ਠੰਡਕ ਮਿਲਦੀ ਹੈ, ਸ਼ਾਂਤੀ ਮਿਲਦੀ ਹੈ। ਪਰ ਇੱਕ ਮਾਂ ਜਿਹੜੀ ਆਪਣੇ ਬੱਚੇ ਤੋਂ ਕਦੇ ਵੀ ਜੁਦਾ ਨਹੀਂ ਹੋ ਸਕਦੀ, ਪਰ ਉਸਦੇ ਬੱਚੇ ਜੇ ਅੱਜ ਦੇ ਅ, ਸਮਾਜ ਦੀ ਜਾਂ ਅ, ਆਪਣੇ ਲੋਕਾਂ ਦੀ ਗੱਲ ਕਰੀਏ ਤਾਂ ਵੱਡੇ ਹੋ ਜਾਂਦੇ ਜਦੋਂ ਬੱਚੇ ਤਾਂ ਆਪਣੇ ਮਾਪਿਓ ਨੂੰ ਅਮ, ਅ, ਮਤਲਬ ਇਹ ਸਮਝਦੇ ਨੇ ਕਿ ਉਹਨਾਂ ਨੂੰ ਛੱਡ ਦੇਣਾ ਚਾਹੀਦਾ। ਤਾਂ ਉਹਨਾਂ ਦੇ ਲਈ ਇਹ ਵੀਡੀਓ ਦੋਸਤੋ, ਵੀਡੀਓ ਨੂੰ ਲਾਈਕ ਕਰਕੇ ਦੱਬ ਕੇ ਸ਼ੇਅਰ ਕਰਿਓ। ਅੱਜ ਇਹ ਵੀਡੀਓ ਦੇ ਰਾਹੀਂ ਤੁਸੀਂ ਵੀ ਸਮਝ ਗਏ ਹੋਵੋਗੇ ਕਿ ਇੱਕ ਮਾਂ ਦਾ ਦਿਲ ਕਿੰਨਾ ਜਿਹੜਾ ਸੌਫਟ ਹੁੰਦਾ ਹੈ ਤੇ ਇੱਕ ਮਾਂ ਆਪਣੇ ਬੱਚੇ ਦੇ ਲਈ ਕੀ ਕੁਝ ਕਰ ਸਕਦੀ ਹੈ। ਉਹ ਤੁਹਾਨੂੰ ਵੀ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਹੋਊਗਾ ਕਿ ਇੱਕ ਮਾਂ ਆਪਣੇ ਬੱਚੇ ਦੇ ਲਈ ਕਿਸ ਤਰੀਕੇ ਦੇ ਨਾਲ ਤੜਫ ਰਹੀ ਹੈ ਤੇ ਉਹ ਤੜਫ ਕਿਉਂ ਰਹੀ ਹੈ, ਕਿਉਂਕਿ ਉਸ ਦੇ ਬੱਚੇ ਨੂੰ ਉਸ ਤੋਂ ਦੂਰ ਕੀਤਾ ਜਾ ਰਿਹਾ ਤੇ ਬਾਰ-ਬਾਰ ਉਹ ਛੋਟੀ ਜਿਹੀ ਬੱਚੀ ਉਸ ਬਾਂਦਰ ਦੇ ਬੱਚੇ ਨੂੰ ਜਿਹੜਾ ਦੂਰ ਕਰ ਰਹੀ ਹੈ। ਪਰ ਇੱਕ ਮਾਂ ਗੀ, ਮਾਂ ਦਾ ਦਿਲ ਹੈ ਜਿਹੜਾ ਆਪਣੇ ਬੱਚੇ ਤੋਂ ਦੂਰ ਨਹੀਂ ਰਹਿ ਸਕਦਾ, ਉਸ ਦੇ ਬਾਰ-ਬਾਰ ਨਜ਼ਦੀਕ ਜਾਂਦੀ ਹੈ, ਪਿੱਛੇ ਪਿੱਛੇ ਜਾ ਕੇ ਜਿਹੜੀ ਉਸ ਬੱਚੇ ਨੂੰ ਫਿਰ ਤੋਂ ਉਸ ਤੋਂ ਖਿੱਚ ਲੈਂਦੀ ਹੈ। ਤਾਂ ਇੱਕ ਮਾਂ ਦਾ ਪਿਆਰ ਜਿਹੜਾ ਆਪਣੇ ਬੱਚੇ ਦੇ ਲਈ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਦੋਸਤੋ ਕਿ ਇੱਕ ਮਾਂ ਜਿਹੜੀ ਹੁੰਦੀ ਹੈ ਉਹ ਆਪਣੇ ਬੱਚੇ ਤੋਂ ਬਿਨਾਂ ਨਹੀਂ ਰਹਿ ਸਕਦੀ, ਪਰ ਅੱਜ ਦਾ ਸਮਾਜ ਸਾਨੂੰ ਕੀ ਸਿਖਾ ਰਿਹਾ ਹੈ। ਤਾਂ ਦੋਸਤੋ, ਸਮਝ ਗਏ ਜਿਹੜੇ ਲੋਕ, ਉਹ ਵੀਡੀਓ ਨੂੰ ਲਾਈਕ ਕਰਕੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅਜਿਹੀ ਵੀਡੀਓ ਦੇ ਲਈ ਸਾਡੇ ਚੈਨਲ ਨੂੰ ਕਰੋ ਫੋਲੋ। ਧੰਨਵਾਦ।